ਬੀਬੀ ਬੈਠੀ ਹੈ ਇੱਕ ਉੱਥੇ ਪਿੱਛੇ, ਉਹ ਬੀਬੀ ਦਾ ਕੱਲਾ ਜਿਹੜਾ ਪਰਿਵਾਰ ਦਾ ਮੈਂਬਰ ਬਜ਼ੁਰਗ ਗਏ ਇੱਥੋਂ, ਬੱਚਾ ਜਿਹੜਾ ਉਹ ਪਹਿਲਾਂ ਬੈੱਡ ਤੇ ਆ, ਸਾਡੇ ਕੋਲ ਇੱਥੇ ਪਿਰਥੀ ਫਿਰਦਾ, ਇਹਦੇ ਪਰਿਵਾਰ 'ਚ ਮਾਤਾ ਗਈ ਹੈ, ਉਹ ਬੀਬੀ ਬੈਠੀ ਹੈ। ਇਹ ਪਰਿਵਾਰਾਂ ਦੇ ਕੱਲੇ ਕੱਲੇ ਬੰਦੇ ਕਮਾਉਣ ਵਾਲੇ ਸਹਾਰੇ ਵਾਲੇ ਨੇ, ਤੇ ਕੱਲੇ ਕੱਲੇ ਬੰਦੇ ਜਦੋਂ ਜਹਾਨੋਂ ਜਾਂਦੇ ਨੇ ਤੇ ਉਹਦਾ ਦੁੱਖ ਉਹੀ ਪਰਿਵਾਰ ਸਮਝ ਸਕਦਾ ਹੈ।
ਨਹੀਂ, ਰੋਡ ਦੇ ਉੱਤੇ ਕੰਮ ਕਰਨ ਲਈ ਬਿਲਕੁਲ ਮਤਲਬ ਇਹ ਕਰ ਸਕਦੇ ਆ, ਪਰ ਉਹਦੇ ਲਈ ਜਿਹੋ ਜਿਹਾ ਸੇਫਟੀ ਦਾ ਪ੍ਰਬੰਧ ਹੋਣਾ ਚਾਹੀਦਾ, ਉਹ ਸਾਰੀਆਂ ਸੇਫਟੀ ਦੇ ਪ੍ਰਬੰਧ ਨੂੰ ਸਿੱਕੇ ਟੰਗ ਕੇ ਜਿਹੜੀ ਕਿ ਮਜ਼ਦੂਰਾਂ ਤੋਂ ਕੰਮ ਕਰਵਾਉਂਦੇ ਆ, ਨਰੇਗਾ ਵਰਕਰਾਂ ਤੋਂ। ਜਿੰਨਾ ਪ੍ਰਬੰਧ, ਜਿੰਨੇ ਉੱਥੇ ਉਸ ਕਿਸਮ ਦੇ ਸੰਦ ਸੰਦੇਟ ਹੋਣੇ ਚਾਹੀਦੇ ਆ, ਜੋ ਜਿਹਾ ਪ੍ਰਬੰਧ ਹੋਣਾ ਚਾਹੀਦਾ, ਉਹੋ ਜਿਹਾ ਨਹੀਂ ਕਰਦੇ, ਜਿਹਦੇ ਕਰਕੇ ਵਾਰ-ਵਾਰ ਪੰਜਾਬ ਦੇ ਵਿੱਚ ਘਟਨਾਵਾਂ ਵਾਪਰ ਰਹੀਆਂ।
ਅੱਜ ਸੁਨਾਮ ਤੋਂ ਪਟਿਆਲਾ ਰੋਡ ਤੇ ਇੱਕ ਬੜਾ ਦਰਦਨਾਕ ਹਾਦਸਾ ਵਾਪਰਿਆ, ਕਿਉਂਕਿ 4 ਨਰੇਗਾ ਮਜ਼ਦੂਰਾਂ ਦੀ ਇੱਥੇ ਜਿਹੜੀ ਹੈ ਮੌਕੇ ਤੇ ਮੌਤ ਹੋ ਚੁੱਕੀ ਹੈ। ਇੱਕ ਟਰਾਲਾ ਆਉਂਦਾ ਪਟਿਆਲਾ ਸਾਈਡ ਤੋਂ ਤੇ ਉਹਨਾਂ ਨੂੰ ਕੁਚਲ ਕੇ ਨਿਕਲ ਜਾਂਦਾ। ਪਰ ਕੁਚਲੇ ਕਿਉਂ ਜਾਂਦੇ ਨੇ, ਇਸ ਜਿਹੜੇ ਸਵਾਲ ਨੇ ਉਹ ਲੋਕਾਂ ਦੇ ਜ਼ਿਹਨ ਦੇ ਵਿੱਚ ਨੇ, ਕਿਉਂਕਿ ਲਗਾਤਾਰ ਜਿਹੜੇ ਹਾਦਸੇ ਨੇ ਵਾਪਰ ਰਹੇ ਨੇ। ਜਦੋਂ ਮਜ਼ਦੂਰਾਂ ਦੀ ਰੋਡ ਸਫਾਈ ਤੇ ਡਿਊਟੀ ਲੱਗਦੀ ਹੈ ਤਾਂ ਉਹਨਾਂ ਦੀ ਸੇਫਟੀ ਦਾ ਜਿਹੜੇ ਪ੍ਰਬੰਧ ਨੇ ਉਹਦੀ ਜ਼ਿੰਮੇਵਾਰੀ ਕਿਸ ਦੀ ਹੈ? ਉਹਦੀ ਜ਼ਿੰਮੇਵਾਰੀ ਵੀ ਪ੍ਰਸ਼ਾਸਨ ਦੀ ਹੋਣੀ ਚਾਹੀਦੀ ਹੈ, ਕਿਉਂਕਿ ਪ੍ਰਸ਼ਾਸਨ ਆ ਜਿਹੜਾ ਉਹ ਉਹਨਾਂ ਦੀ ਡਿਊਟੀ ਲਾਉਂਦਾ। ਪਰ ਇੱਥੇ ਤੁਹਾਨੂੰ ਇਦਾਂ ਦਾ ਕੁਝ ਵੀ ਨਜ਼ਰ ਨਹੀਂ ਆਊਗਾ ਕਿ ਇਹਨਾਂ ਦੀ ਜਿਹੜੀ ਸੇਫਟੀ ਦੇ ਲਈ ਕੋਈ ਬੈਰੀਕੇਡਿੰਗ ਕੀਤੀ ਗਈ ਹੋਵੇ ਜਾਂ ਕੋਈ ਹੋਰ ਸੇਫਟੀ ਇਹਨਾਂ ਨੂੰ ਪ੍ਰੋਟੈਕਟ ਦਿੱਤਾ ਗਿਆ ਹੋਵੇ। ਪਰ ਜਿਹੜੀਆਂ ਹਾਲਾਤ ਇਦਾਂ ਦੇ ਬਣੇ ਹੋਏ ਆ ਕਿ ਇਸ ਟਾਈਮ ਜਿਹੜੇ ਪਰਿਵਾਰਕ ਮੈਂਬਰ ਨੇ ਉਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ, ਤੇ ਇੱਥੇ ਜਿਹੜੇ ਉਹਨਾਂ ਦੀਆਂ ਜਿਹੜੀਆਂ ਡੈੱਡ ਬੋਡੀਆਂ ਨੇ ਉਹ ਵੀ ਮੌਕੇ ਤੇ ਇੱਥੇ ਹੀ ਰੱਖੀਆਂ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਕਿ ਸਾਨੂੰ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਓਨਾ ਚਿਰ ਅਸੀਂ ਇਹਨਾਂ ਦੀਆਂ ਜਿਹੜੀਆਂ ਬੋਡੀਆਂ ਨੇ ਉਹ ਨਹੀਂ ਚੱਕਾਂਗੇ। ਅਸੀਂ ਵਿਨਰ ਜੀ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਰੋਜ਼ ਨੇ ਜਿਹੜੇ ਹਾਦਸੇ ਵਾਪਰਦੇ ਨੇ ਲਗਾਤਾਰ, ਸੇਫਟੀ ਦਾ ਕੋਈ ਪ੍ਰਬੰਧ ਨਹੀਂ ਹੁੰਦਾ?
ਯਾਰ ਇਦੋਂ ਮੰਦਭਾਗੀ ਘਟਨਾ ਹੋ ਹੀ ਨਹੀਂ ਸਕਦੀ। ਬਹੁਤ ਅਸਹਿ ਤੇ ਅਕਹਿ ਦੁੱਖ ਹੈ ਸਾਡੇ ਪਰਿਵਾਰਾਂ ਦੇ, ਜੇ ਕਹੀਏ ਜਿਹੜੇ ਆਮ ਗਰੀਬ ਪਰਿਵਾਰਾਂ ਦੇ ਬੰਦੇ ਜਿਹੜੇ ਕੰਮ ਕਰ ਰਹੇ ਨੇ ਸੜਕਾਂ ਦੇ ਉੱਪਰ, ਜਿਹੜੀ ਹੈ ਕੰਮ ਕਰਨਾ, ਮੈਨੂੰ ਇਹ ਲੱਗਦਾ ਨਹੀਂ ਕਿੱਥੋਂ ਦੀ ਇਹ ਲਿਆਕਤ ਹੈ ਕਿ ਇੱਕ ਨਰੇਗਾ ਮਜ਼ਦੂਰ ਜਿਹੜਾ ਹੈ ਉਹ ਸਟੇਟ ਹਾਈਵੇ ਦੇ ਉੱਤੇ ਕੰਮ ਕਰੇ। ਇੱਕ ਨਰੇਗਾ ਮਜ਼ਦੂਰ ਜਿਹੜਾ ਉਹਦਾ ਕੰਮ ਪਿੰਡ ਦੇ ਵਿੱਚ, ਇੱਥੇ ਸਟੇਟ ਹਾਈਵੇ ਜੇ ਕੰਮ ਤੁਸੀਂ ਲੈ ਰਹੇ ਹੋ, ਪਹਿਲੀ ਗੱਲ ਤਾਂ ਲੈਣਾ ਬਣਦਾ ਨਹੀਂ, ਜੇ ਲੈ ਰਹੇ ਹੋ ਤਾਂ ਉਹਦੀ ਕੀ ਸਟ੍ਰਿਪ ਲਾ ਕੇ ਕੋਈ ਸੇਫਟੀ ਸਿਕਿਉਰਿਟੀ ਕੀਤੀ ਹੈ ਤੁਸੀਂ, ਕੋਈ ਉਹਨਾਂ ਦੇ ਜੈਕਟਾਂ ਪਾਈਆਂ, ਕੋਈ ਸੇਫਟੀ ਮੈਜਰਸ ਲਏ ਨੇ ਤੁਸੀਂ ਕਿਸ ਤਰ੍ਹਾਂ ਦੇ? ਮੇਰਾ ਮੰਨਣਾ ਇਹ ਹੈ ਵੀ ਇਹਨਾਂ ਲੋਕਾਂ ਦਾ ਕੰਮ ਇਹ ਸਟੇਟ ਹਾਈਵੇ ਜਾਂ ਨੈਸ਼ਨਲ ਹਾਈਵੇ ਤੇ ਨਹੀਂ ਹੈ। ਨੈਸ਼ਨਲ ਹਾਈਵੇ ਅਥਾਰਟੀ ਕੋਲੇ ਆਲਰੇਡੀ ਪਹਿਲਾਂ ਆਪਦੇ ਬੰਦੇ ਹੁੰਦੇ ਨੇ ਕੰਮ ਕਰਨ ਵਾਸਤੇ, ਜਾਂ ਜਿਹੜੇ ਠੇਕੇਦਾਰ ਨੂੰ ਇਹ ਕੰਮ ਦਿੱਤਾ ਹੋਇਆ ਉਹ ਠੇਕੇਦਾਰਾਂ ਦਾ ਕੰਮ ਹੈ ਇਹਨੂੰ ਸਾਫ਼ ਸਫਾਈ ਕਰਾਉਣਾ। ਤੇ ਇਹ ਕਿਹੜੇ ਬੰਦਿਆਂ ਨੇ ਇਹਨਾਂ ਦੀ ਡਿਊਟੀ ਇੱਥੇ ਲਾਈ, ਠੀਕ ਹੈ, ਕਿਹੜੇ ਅਫਸਰ ਇਹਦੇ ਵਿੱਚ ਜਿਹੜੇ ਜ਼ਿੰਮੇਵਾਰੀ ਨੇ, ਸਾਰਿਆਂ ਦੀ ਜ਼ਿੰਮੇਵਾਰੀ ਫਿਕਸ ਹੋਣੀ ਚਾਹੀਦੀ ਹੈ। ਪਰਿਵਾਰ ਨੂੰ ਬਣਦਾ ਜਿਹੜਾ, ਦੇਖੋ ਇਨਸਾਫ ਮਿਲਣਾ ਚਾਹੀਦਾ ਪਹਿਲੀ ਗੱਲ ਤਾਂ, ਪਰਚੇ ਹੋ ਜਾਣਗੇ। ਮਸਲਾ ਇਹ ਆ, ਬੀਬੀ ਬੈਠੀ ਹੈ ਇੱਕ ਉੱਥੇ ਪਿੱਛੇ, ਉਹ ਬੀਬੀ ਦਾ ਕੱਲਾ ਜਿਹੜਾ ਪਰਿਵਾਰ ਦਾ ਮੈਂਬਰ ਬਜ਼ੁਰਗ ਗਏ ਇੱਥੋਂ, ਬੱਚਾ ਜਿਹੜਾ ਉਹ ਪਹਿਲਾਂ ਬੈੱਡ ਤੇ ਆ, ਸਾਡੇ ਕੋਲ ਇੱਥੇ ਪਿਰਥੀ ਫਿਰਦਾ, ਇਹਦੇ ਪਰਿਵਾਰ 'ਚ ਮਾਤਾ ਗਈ ਹੈ, ਉਹ ਬੀਬੀ ਬੈਠੀ ਹੈ। ਇਹ ਪਰਿਵਾਰਾਂ ਦੇ ਇਕੱਲੇ ਇਕੱਲੇ ਬੰਦੇ ਕਮਾਉਣ ਵਾਲੇ ਸਹਾਰੇ ਵਾਲੇ ਨੇ, ਤੇ ਇਕੱਲੇ ਇਕੱਲੇ ਬੰਦੇ ਜਦੋਂ ਜਹਾਨੋਂ ਜਾਂਦੇ ਨੇ ਤੇ ਉਹਦਾ ਦੁੱਖ ਉਹੀ ਪਰਿਵਾਰ ਸਮਝ ਸਕਦਾ ਹੈ। ਤੇ ਇਹਨਾਂ ਲੋਕਾਂ ਨੂੰ ਸਰਕਾਰ ਵੱਲੋਂ ਮੈਂ ਇਹ ਗੱਲ ਕਹਿਣਾ, ਪਹਿਲਾਂ ਤਾਂ ਇਹ ਕੰਨ ਖੋਲ੍ਹਣੇ ਚਾਹੀਦੇ ਸਰਕਾਰ ਦੇ ਤੇ ਉਹਨਾਂ ਲੋਕਾਂ ਤੇ ਪਰਚਾ ਦਿਓ ਜਿਹੜੇ ਲੋਕ ਜ਼ਿੰਮੇਵਾਰ ਨੇ ਇਸ ਕੰਮ ਦੇ। ਤੇ ਦੂਜੀ ਗੱਲ, ਇਹਨਾਂ ਪਰਿਵਾਰਾਂ ਨੂੰ ਬਣਦਾ ਮੁਆਵਜ਼ਾ ਦਿਓ, ਇਹਨਾਂ ਪਰਿਵਾਰਾਂ ਨੂੰ ਬਣਦੀ ਨੌਕਰੀ ਦਿਓ, ਇਹਨਾਂ ਪਰਿਵਾਰਾਂ ਦਾ ਰੋਟੀ ਰੁਜ਼ਗਾਰ ਦਾ ਕੰਮ ਸਾਧਨ ਪੂਰਾ ਕਰੋ, ਉਹ ਤੋਂ ਬਾਅਦ ਅਗਲੀ ਗੱਲ ਸ਼ੁਰੂ ਹੋ।
ਦੇਖੋ ਜੀ, ਅਸੀਂ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੈਂ ਪ੍ਰਗਟ ਸਿੰਘ ਕਾਲਾਝਾੜ ਸੂਬਾ ਆਗੂ। ਮੈਨੂੰ ਹੁਣੀ ਫੋਨ ਗਿਆ ਵੀ ਇਸ ਕਰਕੇ ਮਤਲਬ ਜਿਹੜਾ ਸਾਰਾ ਇੱਥੇ ਘਟਨਾਕ੍ਰਮ ਵਾਪਰਿਆ, ਅਸੀਂ ਵੀ ਇੱਥੇ ਜਲਦੀ ਪਹੁੰਚੇ ਹਾਂ। ਪਰ ਇਹ ਜਿਹੜਾ ਸਾਰਾ ਐਪੀਸੋਡ ਵਾਪਰਿਆ, ਇਹ ਪੰਜਾਬ ਦੇ ਵਿੱਚ ਕੋਈ ਪਹਿਲਾ ਐਪੀਸੋਡ ਨਹੀਂ ਹੈਗਾ। ਇਹ ਪੰਜਾਬ ਦੇ ਅੰਦਰ ਮਤਲਬ ਬਹੁਤ ਸਾਰੇ ਜ਼ਿਲ੍ਹਿਆਂ ਦੇ ਅੰਦਰ ਜਦੋਂ ਤੋਂ ਨਰੇਗਾ ਐਕਟ ਬਣਿਆ, ਨਰੇਗਾ ਐਕਟ ਤੋਂ ਬਾਅਦ ਜਿਹੜੀ ਨਰੇਗਾ ਦੇ ਅੰਦਰ ਫੈਸਿਲਿਟੀ ਦਿੱਤੀ ਜਾਂਦੀ ਹੈ, ਜੋ ਐਕਟ ਕਹਿੰਦਾ ਉਹ ਐਕਟ ਨੂੰ ਪੂਰੇ ਪੂਰਨ ਰੂਪ ਦੇ ਵਿੱਚ ਕਿਤੇ ਵੀ ਨਾ ਭਾਰਤ 'ਚ, ਨਾ ਪੰਜਾਬ ਦੇ ਵਿੱਚ, ਨਾ ਅਧਿਕਾਰੀ ਤੇ ਨਾ ਹੋਰ ਅਫਸਰਸ਼ਾਹੀ ਤੇ ਨਾ ਇੱਥੋਂ ਦੇ ਮੁੱਖ ਮੰਤਰੀ, ਨਾ ਹੋਰ ਵੱਡੇ ਮੰਤਰੀ ਉਹਨੂੰ ਲਾਗੂ ਨਹੀਂ ਕਰਦੇ। ਇਸ ਕਰਕੇ ਮਸਟਰੋਲ ਨਿਕਲਦਾ ਹੈ, ਮਸਟਰੋਲ ਦੇ ਬਾਵਜੂਦ ਤੇ ਉਸ ਜਗ੍ਹਾ ਦੇ ਉੱਤੇ ਕੰਮ ਲਾਇਆ ਜਾਂਦਾ ਜਿੱਥੇ ਉਹ ਉਸ ਕੰਮ ਲਈ ਮਤਲਬ ਉਹਦੀ ਥਾਂ ਨਹੀਂ ਹੁੰਦੀ। ਹੁਣ ਬਹੁਤ ਸਾਰੇ ਅਸੀਂ ਦੇਖਿਆ ਵੀ ਨਾਭੇ ਹੋਇਆ, ਨਾਭੇ ਉਹ ਇੱਕ ਪ੍ਰਵਾਸੀ ਮਜ਼ਦੂਰ ਆ ਜਿਹੜਾ ਮਤਲਬ ਉਹ ਟਰੈਕਟਰ ਲਈ ਜਾ ਰਿਹਾ ਸੀ, ਉਹਨੇ ਗਾਹਾਂ ਜਾ ਕੇ ਅੱਗੇ ਮਤਲਬ ਨਰੇਗਾ ਵਰਕਰਾਂ ਤੇ ਚੜ੍ਹਤਾ, ਉੱਥੇ 2 ਨਰੇਗਾ ਵਰਕਰਾਂ ਦੀ ਡੈਥ ਹੋਈ ਆ ਤੇ 7-8 ਉੱਥੇ ਨਰੇਗਾ ਵਰਕਰ ਫੱਟੜ ਹੋਏ ਆ। ਇਸ ਕਰਕੇ ਉਦੋਂ ਬਾਅਦ ਕੋਈ ਮਤਲਬ ਸਰਕਾਰ ਨੂੰ ਐ ਨਹੀਂ ਲੱਗਿਆ ਵੀ ਮਨਰੇਗਾ ਵਰਕਰ ਉੱਤੇ ਆਹ ਹੋ ਗਿਆ ਤੇ ਇਸ ਕਰਕੇ ਇਹਨੂੰ ਲਾਗੂ ਕਰਾਈਏ ਸਕੀਮ।
ਜੇ ਗੱਲ ਕੀਤੀ ਜਾਵੇ ਕੀ ਇਸ ਤਰ੍ਹਾਂ ਰੋਡ ਤੇ ਕੰਮ ਕਰਨ ਲਈ ਹੈ ਇਹਨਾਂ ਕੋਲ ਵੀ ਇਸ ਤਰ੍ਹਾਂ ਰੋਡ ਤੇ ਕੰਮ ਲਾਇਆ ਜਾਵੇ?
ਨਹੀਂ, ਰੋਡ ਦੇ ਉੱਤੇ ਕੰਮ ਕਰਨ ਲਈ ਬਿਲਕੁਲ ਮਤਲਬ ਇਹ ਕਰ ਸਕਦੇ ਆ, ਪਰ ਉਹਦੇ ਲਈ ਜਿਹੋ ਜਿਹਾ ਸੇਫਟੀ ਦਾ ਪ੍ਰਬੰਧ ਹੋਣਾ ਚਾਹੀਦਾ, ਉਹ ਸਾਰੀਆਂ ਸੇਫਟੀ ਦੇ ਪ੍ਰਬੰਧ ਨੂੰ ਸਿੱਕੇ ਟੰਗ ਕੇ ਜਿਹੜੀ ਕਿ ਮਜ਼ਦੂਰਾਂ ਤੋਂ ਕੰਮ ਕਰਵਾਉਂਦੇ ਆ, ਨਰੇਗਾ ਵਰਕਰਾਂ ਤੋਂ। ਜਿੰਨਾ ਪ੍ਰਬੰਧ ਜਿੰਨੇ ਉੱਥੇ ਉਸ ਕਿਸਮ ਦੇ ਸੰਦ ਸੰਦੇਟ ਹੋਣੇ ਚਾਹੀਦੀ ਹੈ, ਜੋ ਇਹ ਪ੍ਰਬੰਧ ਹੋਣਾ ਚਾਹੀਦਾ, ਉਹ ਜਿਹੇ ਨਹੀਂ ਕਰਦੇ, ਜਿਹਦੇ ਕਰਕੇ ਵਾਰ-ਵਾਰ ਪੰਜਾਬ ਦੇ ਵਿੱਚ ਘਟਨਾਵਾਂ ਵਾਪਰ ਰਹੀਆਂ। ਇਸ ਤੋਂ ਪਹਿਲਾਂ ਮੁਕਤਸਰ ਦੇ ਵਿੱਚ ਵਾਪਰ ਘਟੀ ਹੈ, ਇਸ ਤੋਂ ਪਹਿਲਾਂ ਨਾਭੇ ਵਾਪਰ ਘਟੀ ਹੈ, ਇਸ ਤੋਂ ਪਹਿਲਾਂ ਇੱਕ ਹੋਰ ਜ਼ਿਲ੍ਹੇ ਵਿੱਚ ਵਾਪਰ ਘਟੀ ਹੈ। ਅਸੀਂ ਇਸ ਕਰਕੇ ਇਹ ਦੇਖ ਰਹੇ ਹਾਂ, ਅੱਜ ਤਾਂ ਹੋਰ ਦੇਖ ਰਹੇ ਹਾਂ ਕਿ ਜਦੋਂ ਨਹਿਰ ਲਵਾਉਂਦੀ ਲੰਘਦੇ ਆ, ਨਹਿਰ ਦੇ ਕੰਢਾਇਆਂ ਦੇ ਉੱਤੇ ਸਾਡੀਆਂ 80-80 ਸਾਲ ਦੀਆਂ, 60 ਸਾਲ ਦੀਆਂ ਬਜ਼ੁਰਗ ਤੇ ਬਜ਼ੁਰਗ ਮਾਤਾਵਾਂ ਉਹ ਉੱਥੇ ਨਹਿਰਾਂ ਸਾਫ਼ ਕਰ ਰਹੀ ਹੁੰਦੀਆਂ, ਇਹਨਾਂ ਨਾਲ ਪਾਣੀ ਹੁੰਦਾ ਉਹਦੇ 'ਚ ਉੱਥੇ, ਯਾਨੀ ਕਿ ਸਾਰੇ ਕੋਈ ਮੇਟ। ਤੇ ਉਦੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਵੀ ਮੇਟਾਂ ਤੇ ਚੱਲਦੀ ਨਹੀਂ, ਤੇ ਉਦੋਂ ਬਾਅਦ ਜਿਹੜਾ APO ਆ, BDO ਆ, ADC D ਆ, DDPO ਆ, DC ਆ, ਜਿਹਦੇ ਅਧਿਕਾਰ ਖੇਤਰ ਸਾਰਾ ਨਰੇਗਾ ਦਾ ਕੰਮ ਆਉਂਦਾ, ਯਾਨੀ ਕਿ ਸਾਰੇ ਜਣੇ ਅੱਖਾਂ ਬੰਦ ਕਰੀ ਬੈਠੇ ਆ। ਇਸ ਕਰਕੇ ਅਸੀਂ ਕਹਿੰਦੇ ਆ ਕਿ ਅੱਜ ਦੁੱਖ ਦੀ ਘੜੀ ਆ, ਬਹੁਤ ਵੱਡਾ ਦੁੱਖ, ਇਹ ਚਾਰ ਪਰਿਵਾਰਾਂ ਦੇ ਘਰੇ ਬਹੁਤ ਵੱਡਾ ਜਿਹੜਾ ਉਜਾੜਾ ਹੋਇਆ। ਸਾਡੇ ਜਿਹੜੇ ਚਾਰ ਘਰਾਂ ਦੇ ਵਿੱਚ ਜਿਹੜੇ ਜੀ ਨੇ ਉਹ ਚਲੇ ਗਏ ਨੇ। ਇਸ ਕਰਕੇ ਅਸੀਂ ਇਹ ਕਹਿੰਦੇ ਆ ਕਿ ਸਿਰਫ ਪਰਚਾ ਪੈਣ ਦੇ ਨਾਲ ਜਾਂ ਧਰਾਵਾਂ ਲੱਗਣ ਦੇ ਨਾਲ ਇਹ ਸਾਰੀ ਗੱਲ ਹੱਲ ਨਹੀਂ ਹੁੰਦੀ। ਅਸੀਂ ਇਹ ਸੰਘਰਸ਼ ਇੱਥੇ ਕਮੇਟੀ ਬਣਾਵਾਂਗੇ, ਜਥੇਬੰਦੀਆਂ ਦੀ ਜਿੰਨੀ ਆ ਰਹੀ ਹੈ ਕਮੇਟੀ ਬਣਾ ਕੇ ਉਦੋਂ ਬਾਅਦ ਵਿੱਚ ਇਹਦਾ ਕਿਹੋ ਜਿਹਾ ਕਿਵੇਂ ਫੈਸਲਾ ਕਰਨਾ ਹੈ, ਪਰਿਵਾਰਾਂ ਦੇ ਨਾਲ ਸਾਰੀ ਗੱਲਬਾਤ ਕਰਕੇ ਵੀ ਅਸੀਂ ਉਹ ਬਿਆਨ ਕੀ ਹੈ, ਕਿੱਧਰ ਨੂੰ ਕਿਵੇਂ ਆ ਸਾਰੀ।
ਇੱਕ ਹਾਦਸਾ ਵਾਪਰਿਆ, ਟਰੱਕ ਡਰਾਈਵਰ ਫੜਿਆ ਗਿਆ ਹੈ, ਕੀ ਹੋਣਾ ਹੈ ਔਰ ਅੱਗੇ ਦੀ ਗੱਲ ਹੈ, ਪਰ ਪ੍ਰਸ਼ਾਸਨ ਕੀ ਕਰਦਾ ਹੈ, ਮੌਕੇ ਤੇ ਕੀ ਇਹਨਾਂ ਨੂੰ ਰਿਲੀਫ ਦਿੰਦਾ ਹੈ, ਉਹ ਦੇਖਣਾ ਹੋਊਗਾ। ਕੈਮਰਾਮੈਨ ਇਕਬਾਲ ਸਿੰਘ ਫੱਗੂਵਾਲਾ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.